ਇਹ ਬਾਦਸ਼ਾਹ ਹੈਗਾ ਬਾਦਸ਼ਾਹ।
ਇਹ ਹੈਗਾ ਬਾਦਸ਼ਾਹ ਦਾ ਪੋਸਟਰ, ਇਹ ਓਪਨ ਕੰਮ ਹੈ, ਕੋਈ ਕੰਮ ਨਹੀਂ ਹੋਣਾ।
ਇਹ ਸਾਰਾ ਓਪਨ ਕੰਮ ਹੈ, ਇਹ ਬਾਰਿਸ਼ਾਂ ਤੋਂ ਬਾਅਦ ਹੀ ਹੋਣਾ ਵਾ ਨੌਵੇਂ ਮਹੀਨੇ।
ਓਪਨ ਹੈ ਬਾਹਰ। ਤਿੰਨ ਮਹੀਨੇ ਹੋਣਾ।
ਨਾਲੇ ਹੁਣ ਸਾਰਿਆਂ ਦੀ ਵੇਖੋ, ਇਹਦੇ ਲਈ ਸੰਘਰਸ਼ ਵੀ ਬੜਾ।
ਆਹ ਚੌਂਕ ਹੈ ਜਿਹਦੇ ਮੂਰਤੀ ਲੱਗੀ ਐ ਨੂੰ ਕਿੰਨਾ ਉਹ ਖੰਭਾ ਸਰਵਿਸ ਸਟੇਸ਼ਨ ਇੱਧਰ, ਕੋਕਾ ਕੋਲਾ ਇੱਧਰ, ਆਹ ਸੈਣੀ ਇੱਧਰ। ਇਹ ਲਿਖੋ ਆ ਇੰਨੇ ਫੁੱਟ ਆ, ਇੰਨੇ ਫੁੱਟ, ਇੰਨੇ ਫੁੱਟ, ਫੇਰ ਇਹਦਾ ਜ਼ੀਰੋ ਕੱਢਾਂਗੇ। ਆਪ ਲਿਖ ਲਾ ਉਹ ਵਿੱਕੀ ਪੈਨ ਦੇ ਸੈਣੀ ਤੇ।
ਨਹੀਂ ਤਾਂ ਕਈ ਸ਼ਕਤੀਆਂ ਇਹੋ ਜਿਹੀਆਂ ਜਿਹੜੀਆਂ ਚਾਹੁੰਦੀਆਂ ਨਹੀਂ ਸੀ ਵਧੀਆ ਰਵੇ ਵੀਰ।
ਹਾਂਜੀ ਮਹਾਰਾਜ ਜੀ, ਦੋ ਵਾਰੀ ਟੁੱਟੀ ਆ।
ਇਹ ਤਾਂ ਤਗੜੇ ਹੋ ਕੇ ਕਾਬਿਲ ਕਰੋ।
ਦੋ ਵਾਰੀ ਕਿੱਥੋਂ ਕਿੱਥੋਂ ਫੜ ਕੇ ਲਿਆਂਦੇ ਆ।
ਫਿਰ ਨਹੀਂ, ਫਿਰ ਨਹੀਂ, ਫਿਰ ਨਹੀਂ।
ਲੀਡਰਾਂ ਦਾ ਲੱਗੂਗਾ।
ਜੋ ਬੋਲੇ ਸੋ ਨਿਰਭੈ, ਵਾਲਮੀਕ ਮਹਾਰਾਜ ਕੀ ਜੈ। ਜੈ ਭੀਮ। ਸੋ ਅੱਜ ਬਾਬਾ ਸਾਹਿਬ ਅੰਬੇਦਕਰ ਫਤਿਹਗੜ੍ਹ ਚੂੜੀਆਂ ਰੋਡ ਵਿਖੇ ਜਿਹੜੀ ਮੀਟਿੰਗ ਕੀਤੀ ਗਈ ਹੈ, ਸਮੂਹ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਨੂੰ ਇੱਕ ਸੱਦਾ ਦਿੱਤਾ ਗਿਆ ਸੀ, ਕਿਉਂਕਿ ਪਿਛਲੇ ਦਿਨੀ ਪ੍ਰਸ਼ਾਸਨ ਵੱਲੋਂ ਮੈਸੇਜ ਲੱਗਾ ਸੀ ਕਿ ਜਿਹੜੀ ਇਹ ਬਾਬਾ ਸਾਹਿਬ ਦੀ ਮੂਰਤੀ ਇੱਥੋਂ ਚੁੱਕੀ ਜਾਣੀ ਆ, ਪਰ ਜਿਹੜਾ ਮੈਂ ਸਾਰੀਆਂ ਜਥੇਬੰਦੀਆਂ ਦੇ ਧਿਆਨ ਵਿੱਚ ਲਿਆਂਦਾ ਵਾ ਕਿ ਇਹ ਮੂਰਤੀ ਇੱਥੇ ਹੀ ਰਹੂਗੀ, ਇਹਦਾ ਚੌਂਕ ਹੈ ਜਿਹੜਾ ਉਹਦੀ ਡਿਵੈਲਪਮੈਂਟ ਕੀਤੀ ਜਾਊਗੀ, ਜਿਹਦੇ ਸਬੰਧ ਵਿੱਚ ਕੱਲ੍ਹ ਪੰਜ ਵਜੇ ਡੀਸੀ ਆਫਿਸ ਮੀਟਿੰਗ ਆ ਤੇ ਸਾਰੇ ਹੀ ਸਾਥੀਆਂ ਨੂੰ, ਅੰਮ੍ਰਿਤਸਰ ਦੇ ਵਾਸੀਆਂ ਨੂੰ ਬੇਨਤੀ ਹੈ ਕਿ ਉਸ ਮੀਟਿੰਗ ਵਿੱਚ ਹਾਜ਼ਰ ਹੋਵੋ ਤੇ ਆਪਣਾ ਪੱਖ ਰੱਖੋ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕਿ ਮਹਾਰਾਜ ਕੀ ਜੈ।
ਜੈ ਭੀਮ, ਜੈ ਭਾਰਤ। ਹਿੰਦੁਸਤਾਨ ਦੇ ਸੰਵਿਧਾਨ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਮਹਾਰਾਜ, ਜਿਨ੍ਹਾਂ ਨੇ ਹਿੰਦੁਸਤਾਨ ਦਾ ਸੰਵਿਧਾਨ ਲਿਖਿਆ, ਇੱਕ ਨਵੀਂ ਸੋਚ, ਨਵੀਂ ਜ਼ਿੰਦਗੀ ਸਾਨੂੰ ਦਿੱਤੀ ਹੈ। ਉਹਨਾਂ ਦਾ ਚੌਂਕ ਬਾਬਾ ਸਾਹਿਬ ਚੌਂਕ, ਜਦੋਂ ਬਾਬਾ ਜੀਵਨ ਸਿੰਘ ਚੌਂਕ ਤੋਂ ਅੱਗੇ ਲੰਘੀਏ ਤੇ ਉਹ ਚੌਂਕ ਆਉਂਦਾ ਹੈ। ਉਹਨੂੰ ਖੂਬਸੂਰਤ ਬਣਾਉਣ ਦੇ ਵਾਸਤੇ ਸਰਕਾਰ ਕੋਲੋਂ ਮੰਗ ਕਰਨੀ ਹੈ ਕਿ ਉਹ ਜ਼ੀਰੋ ਤੋਂ ਜ਼ੀਰੋ ਕਰ ਦਈਏ, ਲਾਈਟਾਂ ਉੱਥੇ ਲੱਗ ਜਾਣ, ਆਲੇ ਦੁਆਲੇ ਫੁੱਟਪਾਥ ਬਣ ਜਾਵੇ, ਜਿਹੜਾ ਕਿ ਉਹ ਖਤਰੇ ਤੋਂ ਵਾਂਝਾ ਹੋ ਜਾਵੇ ਤੇ ਜਿਹੜੀ ਮਹਾਰਾਜ ਦੀ ਮੂਰਤੀ ਹੈਗੀ ਆ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ, ਇਹਦੇ ਆਲੇ ਦੁਆਲੇ ਗੋਲਾ ਲੱਗ ਜਾਵੇ, ਵਧੀਆ ਢੰਗ ਨਾਲ ਚੌਂਕ ਬਣੇ। ਇਹ ਬਾਬਾ ਸਾਹਿਬ ਚੌਂਕ ਲਾਂਸ ਰੋਡ ਨਾਲੋਂ ਵੀ ਵਧੀਆ ਚੌਂਕ ਬਣਨਾ ਚਾਹੀਦਾ ਹੈ। ਐਡਾ ਵੱਡਾ ਚੌਂਕ ਹੈ, ਇੱਕ ਪਾਸੇ ਚੁਰਾਨਵੇਂ ਫੁੱਟ ਹੈ, ਇੱਕ ਪਾਸੇ ਅਠਾਹਠ ਫੁੱਟ ਹੈ। ਜਿਹਨੂੰ ਜ਼ੀਰੋ ਤੋਂ ਜ਼ੀਰੋ ਕਰ ਦਈਏ ਤੇ ਮੇਰਾ ਖਿਆਲ ਕਹਿੰਦਾ ਇੱਕ ਖੂਬਸੂਰਤ ਚੌਂਕ ਬਣੇਗਾ। ਖਾਸ ਤੌਰ 'ਤੇ ਇਲਾਕਾ ਨਿਵਾਸੀਆਂ ਦਾ, ਸਾਡੇ ਵਿੱਕੀ ਖੋਖਰ ਜੀ ਜਿਨ੍ਹਾਂ ਨੇ ਮੂਰਤੀ ਲਵਾਈ ਸੀ, ਇਹਨੂੰ ਮੂਰਤੀ ਨੂੰ ਖੂਬਸੂਰਤ ਬਣਾਉਣ ਦੇ ਵਾਸਤੇ ਹਰ ਹੀਲਾ ਵਸੀਲਾ ਕੀਤਾ ਜਾਵੇਗਾ। ਜੰਗਲਾ ਲੱਗ ਜਾਵੇ, ਉਹਦੇ ਨਾਲ ਨਾਲ ਮੂਰਤੀ ਜੇ ਇਹ ਲਾਉਣੀ ਵੀ ਹੋਏਗੀ, ਇਹਨੂੰ ਉੱਚੀ ਕਰ ਦਈਏ ਤੇ ਇਹਨੂੰ ਖੂਬਸੂਰਤ ਬਣਾ ਦਈਏ। ਮੈਂ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਇਹਦੇ ਮੁਤੱਲਕ ਕੱਲ੍ਹ ਪੰਜ ਵਜੇ ਦੀ ਮੀਟਿੰਗ ਸੀਪੀ ਦਫ਼ਤਰ ਰੱਖੀ ਹੈ। ਮੈਂ ਬੇਨਤੀ ਸੰਗਤਾਂ ਨੂੰ ਕਰਦਾ ਕਿ ਉੱਥੇ ਆ ਕੇ ਵੱਧ ਤੋਂ ਵੱਧ ਸਹਿਯੋਗ ਦਿਵੋ ਕਿ ਚੌਂਕ ਖੂਬਸੂਰਤ ਬਣੇ। ਧੰਨਵਾਦ। ਜੈ ਭੀਮ, ਜੈ ਭਾਰਤ।
ਇਹਨਾਂ ਦਾ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਓਮ ਪ੍ਰਕਾਸ਼ ਗੱਬਰ ਸਾਹਿਬ ਜਿਹੜਾ ਸਾਡੇ ਚੇਅਰਮੈਨ ਆ, ਉਹਨਾਂ ਦੀ ਅਗਵਾਈ ਜਿਹੜੀ ਮੀਟਿੰਗ ਰੱਖੀ ਗਈ ਆ, ਇਹ ਡਾਕਟਰ ਭੀਮ ਰਾਓ ਅੰਬੇਦਕਰ ਦੇ ਬੁੱਤ ਨੂੰ ਵਧੀਆ ਢੰਗ ਨਾਲ ਸਜਾਉਣ ਦੀ, ਸਾਰੇ ਬੰਨੇ ਗਰਿੱਲਾਂ ਦਾ ਔਰ ਇੱਕ ਉੱਚਾ ਕਰਕੇ, ਕੱਲ੍ਹ ਨੂੰ ਮੀਂਹ ਕਣੀ ਆਉਂਦਾ, ਰਾਤ ਨੂੰ ਕੋਈ ਬੰਦਾ ਹੁੰਦਾ ਨਹੀਂ ਆ, ਕੋਈ ਬੰਦਾ ਵੀ ਸ਼ਰਾਰਤ ਕਰ ਗਿਆ ਤੇ ਸਮਾਜ ਨੂੰ ਫਿਰ ਆਪਣੇ ਹਥਿਆਰ ਚੁੱਕਣੇ ਪੈਣਗੇ। ਪਿੱਛੇ ਵੀ ਕੋਤਵਾਲੀ ਦੇ ਨਾਲ ਜਿਹੜਾ ਸਾਡਾ ਡਾਕਟਰ ਭੀਮ ਰਾਮ ਚੌ ਚੌਂਕ ਆ ਅੰਬੇਦਕਰ ਜੀ, ਉੱਥੇ ਵੀ ਖੁੱਲ੍ਹਾ ਹੋਣ ਕਰਕੇ ਉਹ ਉੱਤੇ ਚਾ ਕੇ ਉਹਨੇ ਸ਼ਰਾਰਤ ਕੀਤੀ ਸੀ, ਜਦੋਂ ਕਿ ਬਹੁਤ ਮੁਸ਼ਕਲ ਨਾਲ ਸਮਾਜ ਨੂੰ ਸਮਝਾਇਆ ਗਿਆ। ਔਰ ਚਲੋ ਮੈਂ ਕਮਿਸ਼ਨਰ ਸਾਹਿਬ ਦਾ ਧੰਨਵਾਦ ਕਰਦਾ ਕਿ ਉਹਨਾਂ ਫੌਰਨ ਕਾਰਵਾਈ ਕਰਕੇ ਉਹ ਬੰਦੇ ਨੂੰ ਕਾਬੂ ਕਰਕੇ ਕੇਸ ਪਾਇਆ। ਹੁਣ ਵੀ ਅਗਰ ਇਹ ਮੂਰਤੀ ਨਾਲ ਕਿਸੇ ਨੇ ਸ਼ਰਾਰਤ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਦਾ ਬਹੁਤ ਵੱਡਾ ਨੁਕਸਾਨ ਹੋਏਗਾ। ਸੋ ਗੱਬਰ ਸਾਹਿਬ ਨੇ ਪਹਿਲਾਂ ਵੀਹ ਲੱਖ ਰੁਪਈਆ ਸਰਕਾਰ ਕੋਲੋਂ ਮਨਜ਼ੂਰ ਕਰਾਇਆ ਸੀ, ਉਹਦੀਆਂ ਗਰਿੱਲਾਂ ਉੱਚੀਆਂ ਕਰਕੇ ਲਾਉਣ ਦਾ, ਸ਼ੀਸ਼ਾ ਉੱਤੇ ਚੜਾਉਣ ਦਾ ਉਹਨਾਂ ਦੀ ਮੂਰਤੀ ਦੇ ਉੱਪਰ। ਤੇ ਅੱਜ ਵੀ ਅਸੀਂ ਸਾਰੇ ਰਲ ਕੇ ਸਮਾਜ ਦੇ ਬੰਦੇ, ਸਭ ਵੱਖ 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 ਧਰਮਾਂ ਦੇ ਜਿਹੜੇ ਲੋਕ ਨੇ, ਉਹਨਾਂ ਨੂੰ ਵੀ ਇਹ ਕਹਿਣਾ ਚਾਹੁੰਦੇ ਆ ਕਿ ਆਓ ਇਕੱਠੇ ਹੋ ਕੇ ਇਹ ਮੂਰਤੀ ਦੀ ਚੌਂਕ ਨੂੰ ਸਜਾਇਆ ਜਾਵੇ।
ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਮੇਰਾ ਨਾਮ ਸੁਮਿਤ ਕਾਲੀਆ ਜੀ, ਮੈਂ ਆਦਿ ਵਾਲਮੀਕੀ ਅੰਬੇਡਕਰ ਮਹਾਪੰਚਾਇਤ ਸੰਗਠਨ ਦਾ ਮੁੱਖ ਸੰਚਾਲਕ ਹਾਂ। ਅੱਜ ਜੋ ਫਤਿਹਗੜ੍ਹ ਚੂੜੀਆਂ ਦੇ ਉੱਤੇ ਸਾਡੇ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਜਿਹੜੀਆਂ ਅੱਜ ਇਹ ਇਕੱਠੀਆਂ ਹੋਈਆਂ ਵਾ, ਇਹ ਇਸ ਕਰਕੇ ਹੋਈਆਂ ਕਿ ਜਿਹੜੇ ਬਾਬਾ ਸਾਹਿਬ ਅੰਬੇਡਕਰ ਦੇ ਲਗਾਤਾਰ ਸਟੈਚੂਆਂ ਨਾਲ ਜਿਹੜੀ ਕੋਈ ਛੇੜਖਾਨੀ ਕੀਤੀ ਜਾਂਦੀ ਆ ਜਾਂ ਉਹਨਾਂ ਦੇ ਬੁੱਤਾਂ ਨੂੰ ਇਹ ਖੰਡਿਤ ਕੀਤਾ ਜਾਂਦਾ, ਉਹਦੇ ਸੰਬੰਧ ਦੇ ਵਿੱਚ ਪਾਵਨ ਵਾਲਮੀਕੀ ਤੀਰਥ ਤੋਂ, ਧੂਣਾ ਸਾਹਿਬ ਟਰਸਟ ਤੋਂ ਸਾਡੇ ਗੱਬਰ ਜੀ ਔਰ ਬੱਬੀ ਪਹਿਲਵਾਨ ਜੀ ਔਰ ਹੋਰ ਵੀ ਸੰਤ ਪੰਕਜਨਾਥ ਜੀ, ਹੋਰ ਵੀ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਅੱਜ ਇਕੱਠੀਆਂ ਹੋਈਆਂ ਵਾ ਕਿ ਜਿਹੜਾ ਰਤਨ ਸਿੰਘ ਚੌਂਕ ਦੇ ਵਿੱਚ ਜਿਹੜਾ ਬਾਬਾ ਸਾਹਿਬ ਅੰਬੇਡਕਰ ਦਾ ਸਟੈਚੂ ਲੱਗਾ ਵਾ, ਉਹਨੂੰ ਖੂਬਸੂਰਤ ਬਣਾਉਣ ਵਾਸਤੇ, ਉਸ ਚੌਂਕ ਨੂੰ ਖੂਬਸੂਰਤ ਬਣਾਉਣ ਵਾਸਤੇ ਅੱਜ ਇਕੱਠੇ ਹੋਏ ਆ। ਤੇ ਅਸੀਂ ਚਾਹੁੰਦੇ ਆ ਕਿ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਔਰ ਸਿਵਲ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਕਿ ਇਹਨੂੰ ਬੜੇ ਵਧੀਆ ਤਰੀਕੇ ਨਾਲ, ਖੂਬਸੂਰਤ ਨਾਲ ਬਣਾਇਆ ਜਾਵੇ ਔਰ ਜਿਹੜੇ ਲੋਕ ਜੇ ਸੰਵਿਧਾਨ ਦੇ ਪ੍ਰਤੀ ਜਿਹੜੇ ਲੋਕ ਅੱਜ ਇੱਥੇ ਬੈਠੇ ਨੇ, ਇਹ ਸੰਵਿਧਾਨ ਦੇ ਪ੍ਰਤੀ ਬੈਠੇ, ਜਿਹੜਾ ਵੀ ਕੋਈ ਬਾਬਾ ਸਾਹਿਬ ਅੰਬੇਡਕਰ ਦੀ ਪ੍ਰਤਿਮਾ ਨਾਲ ਕੋਈ ਛੇੜਖਾਨੀ ਕਰੇਗਾ ਜਾਂ ਉਹਦੀਆਂ ਮੂਰਤੀਆਂ ਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ, ਉਹ ਲੋਕ ਬਖਸ਼ੇ ਨਹੀਂ ਜਾਣਗੇ। ਤੇ ਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਬੇਨਤੀ ਕਰਦੇ ਪ੍ਰਸ਼ਾਸਨ ਨੂੰ ਕਿ ਇਹਦੀ ਜਿਹੜੀ ਖੂਬਸੂਰਤੀ ਆ ਉਹ ਵਧੀਆ ਕੀਤੀ ਜਾਵੇ ਕਿ ਸਭ ਦਾ ਵਾ ਜਿਹੜਾ ਵਾ ਪੰਜਾਬ ਸਰਕਾਰ ਦਾ ਔਰ ਜਿਹੜਾ ਵਾ ਪ੍ਰਸ਼ਾਸਨ ਦਾ ਧੰਨਵਾਦ ਕਰ ਸਕੀਏ ਜੀ। ਜੈ ਵਾਲਮੀਕੀ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਵਿੱਕੀ ਖੋਖਰ, ਪੰਜਾਬ ਪ੍ਰਧਾਨ, ਵਾਲਮੀਕੀ ਸੁਧਾਰ ਸਭਾ ਰਜਿਸਟਰ ਭਾਰਤ ਵੱਲੋਂ ਅੱਜ ਇਹ ਫਤਿਹਗੜ੍ਹ ਚੂੜੀਆਂ ਰੋਡ ਵਿੱਚ ਬਾਬਾ ਅੰਬੇਦਕਰ ਚੌਂਕ ਵਿੱਚ ਇੱਕ ਵਾਲਮੀਕ ਸਮਾਜ ਵੱਲੋਂ ਬਾਬਾ ਅੰਬੇਦਕਰ ਜੀ ਦੀ ਮੂਰਤੀ ਦੇ ਸਬੰਧ ਵਿੱਚ ਮੀਟਿੰਗ ਰੱਖੀ ਗਈ ਆ। ਕੁਝ ਦਿਨ ਪਹਿਲਾਂ ਪ੍ਰਸ਼ਾਸਨ ਵੱਲੋਂ ਇਸ ਦੇ ਬਾਰੇ ਇਹਨੂੰ ਹਟਾਉਣ ਬਾਰੇ ਇਹ ਮੈਨੂੰ ਕਾਲ ਆਈ ਸੀ ਤੇ ਇਹਦੇ ਸਬੰਧ ਵਿੱਚ ਮੈਂ ਬਾਬਾ ਪੰਕਜ ਨਾਥ ਜੀ ਹੁਣਾਂ ਨਾਲ, ਗੱਬਰ ਜੀ ਹੁਣਾਂ ਨਾਲ।